ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਹਾਂਜੀ, ਆਪਾਂ ਫੇਰ ਤੁਹਾਡੇ ਲਈ ਵਰਕ ਵਾਲੇ ਸੂਟ ਦੀ ਵੀਡੀਓ ਲੈ ਆਏ ਹਾਂ। ਆਪਾਂ ਅੱਜ ਤੁਹਾਨੂੰ ਦੋ ਸੂਟ ਦਿਖਾਵਾਂਗੇ। ਇਹ ਦੋਨੇ ਸੂਟ ਸਿੰਦੀ ਵਰਕ ਦੇ ਹੋਣਗੇ। ਹਾਂਜੀ, ਇਹ ਪਹਿਲਾ ਸੂਟ ਆ, ਲਾਈਟ ਕਲਰ ਆ ਇਹ, ਜਿਹੜਾ ਇਹ ਫੈਬਰਿਕ ਬਰਬਰੀ ਕਾਟਨ ਆ। ਇਹ ਜਿਨ੍ਹਾਂ ਨੇ ਬਣਵਾਇਆ ਉਹਨਾਂ ਨੇ ਆਪ ਹੀ ਦਿੱਤਾ ਸੀ ਇਹ ਫੈਬਰਿਕ, ਤੇ ਆਪਾਂ ਉਹਨਾਂ ਦੀ ਪਸੰਦ ਨਾਲ ਜਿਵੇਂ ਉਹਨਾਂ ਨੇ ਕਿਹਾ ਸੀ ਵਰਕ ਉੱਦਾਂ ਕਰ ਦਿੱਤਾ ਇਹਦੇ ਉੱਤੇ। ਤੁਸੀਂ ਕਲਰ ਦੇਖ ਸਕਦੇ ਹੋ ਵੀ ਕਿੰਨੇ ਜੱਚ ਰਹੇ ਨੇ ਸਾਰੇ। ਜ਼ਿਆਦਾਤਰ ਇਹਦੇ ਵਿੱਚ ਲਾਈਟ ਕਲਰ ਹੀ ਸੋਹਣੇ ਲੱਗਦੇ ਨੇਗੇ। ਇਹ ਦੋਨੇ ਚਾਕਾਂ ਤੇ ਹੈਗਾ, ਦੋਨੇ ਚਾਕਾਂ ਤੇ ਕਰੀ ਆ। ਜੇ ਤੁਸੀਂ ਘੇਰੇ ਤੇ ਕਰਵਾਉਣੀ ਆ, ਉਹ ਵੀ ਕਰਵਾ ਸਕਦੇ ਹੋ ਜੀ, ਜਿਵੇਂ ਵੀ ਤੁਹਾਨੂੰ ਸਹੀ ਲੱਗੇ। ਤੇ ਇਹਦੇ ਨਾਲ ਬਾਹਾਂ ਤੇ ਵਰਕ ਕੀਤਾ ਗਾ। ਪਹਿਲਾਂ ਤੁਸੀਂ ਇਹ ਦੇਖ ਲਓ ਜੀ, ਕਿੰਨੇ ਸਫਾਈ ਨਾਲ ਵਰਕ ਹੋਇਆ। ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਹੀ ਹੈ ਅੱਜ ਕੱਲ੍ਹ ਕਢਾਈ, ਬਹੁਤ ਪਸੰਦ ਕੀਤੀ ਜਾ ਰਹੀ ਆ। ਇਹ ਜ਼ਿਆਦਾ ਹੈਵੀ ਨਹੀਂ ਹੁੰਦੀ, ਲਾਈਟ ਜੀ, ਯਾਨੀ ਕਿ ਵਧੀਆ ਹੈਗਾ ਵੀ ਸੋਹਣਾ ਲੱਗਦਾ ਇਦਾਂ ਦਾ ਵਰਕ। ਇਹ ਬਾਹਾਂ ਦਾ ਵਰਕ ਆ, ਇਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਗਾ। ਤੁਸੀਂ ਜਿਹੜੇ ਵੀ ਕੱਪੜੇ ਤੇ ਕਰਵਾਉਣੀ ਆ, ਉਹ ਤੁਹਾਡੀ ਚੁਆਇਸ ਆ, ਕਰਵਾ ਸਕਦੇ ਹੋ ਤੁਸੀਂ। ਲਓ ਜੀ, ਚੰਗੀ ਤਰ੍ਹਾਂ ਦੇਖ ਲਓ ਸਾਰਾ ਸੂਟ, ਜੋ ਕਿ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਆਪਾਂ ਤੁਹਾਨੂੰ ਦੁਬਾਰਾ ਦੁਬਾਰਾ ਇਸ ਲਈ ਦਿਖਾਉਂਦੇ ਆ ਵੀ ਤੁਸੀਂ ਚੰਗੀ ਤਰ੍ਹਾਂ ਦੇਖ ਸਕੋ ਵੀ ਵਰਕ ਕਿੱਦਾਂ ਦਾ ਗਾ। ਜਦੋਂ ਆਪਾਂ ਪਹਿਲੀ ਵਾਰ ਕਿਸੇ ਤੋਂ ਸੂਟ ਤਿਆਰ ਕਰਵਾਉਂਦੇ, ਆਪਣੇ ਮਨ 'ਚ ਜ਼ਰੂਰ ਆਉਂਦਾ ਹੈ ਨਾ ਵੀ ਪਤਾ ਨਹੀਂ ਕਿੱਦਾਂ ਦਾ ਵਰਕ ਕਰਨਗੇ ਜਾਂ ਵਧੀਆ ਹੋਊ ਜਾਂ ਨਹੀਂ। ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ ਨਾ, ਆਪਾਂ ਵਧੀਆ ਹੀ ਕਰਕੇ ਦਿੰਦੇ ਹਾਂ। ਜੇ ਤੁਸੀਂ ਸਾਡੇ 'ਤੇ ਭਰੋਸਾ ਕਰਦੇ ਹੋ ਤਾਂ ਅਸੀਂ ਵੀ ਤੁਹਾਡਾ ਭਰੋਸਾ ਉੱਦਾਂ ਹੀ ਬਣਾ ਕੇ ਰੱਖਦੇ ਹਾਂ, ਵਧੀਆ ਕਰਦੇ ਹਾਂ। ਜੇ ਆਪਣੀ ਮਿਹਨਤ ਲੱਗਦੀ ਆ, ਮਿਹਨਤ ਦਾ ਮੁੱਲ ਵੀ ਮਿਲ ਰਿਹਾ ਆਪਾਂ ਨੂੰ ਹੈ ਨਾ ਵਧੀਆ, ਤਾਂ ਫਿਰ ਆਪਣਾ ਫਰਜ਼ ਬਣਦਾ ਵੀ ਆਪਾਂ ਵਧੀਆ ਕੰਮ ਕਰਕੇ ਦਈਏ, ਕਿਉਂਕਿ ਕਿਸੇ ਕੋਲ ਵੀ ਫਾਲਤੂ ਪੈਸੇ ਨਹੀਂ ਹੁੰਦੇ, ਭਾਵੇਂ ਜਿੰਨੇ ਵੀ ਹੋਣ ਫਿਰ ਵੀ ਇੱਦਾਂ ਫਾਲਤੂ ਦਿੱਤੇ ਵੀ ਨਹੀਂ ਜਾਂਦੇ ਹੁੰਦੇ। ਆਪਾਂ ਜੋ ਆਪਣਾ ਫਰਜ਼ ਆ ਉਹ ਪੂਰਾ ਵਧੀਆ ਨਿਭਾਈਦਾ ਗਾ। ਜਿਵੇਂ ਕੋਈ ਟਰਸਟ ਕਰਕੇ ਜਿਵੇਂ ਕੋਈ ਕਹਿੰਦਾ, ਆਪਾਂ ਉੱਦਾਂ ਹੀ ਬਣਾ ਕੇ ਦਿੰਦੇ ਹਾਂ ਬਿਲਕੁਲ। ਕਈ ਵਾਰ ਅਗਲੇ ਦਾ ਜੇ ਕੋਈ ਕੱਪੜਾ ਪਹਿਲਾਂ ਨਾ ਵਧੀਆ ਨਿਕਲੇ, ਉਹ ਉਹਨਾਂ ਦੀ ਹੈ ਨਾ ਹੁੰਦਾ ਗਾ ਵੀ ਜਿਵੇਂ ਤੁਸੀਂ ਸਾਨੂੰ ਕੋਈ ਕੱਪੜਾ ਦਿੱਤਾ, ਉਹ ਤੁਹਾਡਾ ਕੱਪੜਾ ਨਹੀਂ ਵਧੀਆ, ਤਾਂ ਉਹਦੇ ਵਿੱਚ ਤਾਂ ਸਾਡੀ ਕੋਈ ਗਲਤੀ ਨਹੀਂ ਹੈਗੀ। ਪਰ ਜੇ ਅਸੀਂ ਆਪਦੇ ਵੱਲੋਂ ਕੋਈ ਕੱਪੜਾ ਇਹੋ ਜਿਹਾ ਤੁਹਾਨੂੰ ਦਈਏ, ਫਿਰ ਸਾਡੀ ਜ਼ਰੂਰ ਗਲਤੀ ਹੋਊਗੀ ਨਾ। ਆਪਾਂ ਇੱਦਾਂ ਨਹੀਂ ਕਰਦੇ ਹੈਗੇ ਕਿ ਬਾਕੀ ਤੁਸੀਂ ਕੱਪੜਾ ਦੇਖ ਕੇ ਲਿਆ ਕਰੋ। ਵਰਕ ਦੇ ਲਈ ਤਾਂ ਸਪੈਸ਼ਲੀ ਹੈ ਨਾ ਵਧੀਆ ਕੱਪੜਾ ਹੀ ਲਿਆ ਕਰੋ, ਕਿਉਂਕਿ ਜਦੋਂ ਫਰੇਮ ਲਾਉਂਦੇ ਹਾਂ ਕਈ ਵਾਰ ਕੱਪੜਾ ਸਿੱਜਦਾ ਜਾਂ ਨਾ ਫਿਰ ਖਰਾਬ ਹੁੰਦਾ, ਫਿਰ ਤੁਹਾਡੇ ਵੀ ਮਿਹਨਤ ਜਿਹੜੀ ਸਾਡੀ ਲੱਗਦੀ ਉਹ ਵੀ ਇੱਦਾਂ 'ਚ ਵੇਸਟ ਜਾਂਦੀ ਹੈ ਅਤੇ ਤੁਹਾਡੇ ਪੈਸੇ ਲੱਗੇ ਵੀ ਖਰਾਬ ਜਾਂਦੇ ਆ। ਕੱਪੜਾ ਜ਼ਰੂਰ ਦੇਖ ਕੇ ਲਿਆ ਕਰੋ ਵੀ ਜਿਹੜਾ ਵਰਕ ਦੇ ਲਈ ਵਧੀਆ ਰਹੇ। ਇਹ ਬਾਹਾਂ ਦਾ ਵਰਕ ਹੈ ਜੀ।
ਬਾਹਾਂ ਤੇ ਚਾਕਾਂ ਤੇ ਵਰਕ ਕੀਤਾ ਆਪਾਂ। ਤੇ ਅੱਜ ਹੁਣ ਆਪਾਂ ਤੁਹਾਨੂੰ ਨੈਕਸਟ ਸੂਟ, ਅਗਲਾ ਸੂਟ ਦਿਖਾਉਂਦੇ ਆ। ਇਹ ਵੀ ਜੀ ਸਿੰਧੀ ਕਢਾਈ ਆ। ਇਹ ਜੀ ਖਾਦੀ ਸਿਲਕ ਦੇ ਉੱਪਰ ਤਿਆਰ ਕੀਤਾ, ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ। ਇਹ ਜੀ ਹੈਗਾ ਬਾਹਾਂ ਦਾ ਡਿਜ਼ਾਈਨ, ਇਹ ਬਾਹਾਂ ਤੇ ਵਰਕ ਕੀਤਾ ਗਾ, ਮਹਿਰੂਨ ਕਲਰ ਯੂਜ਼ ਹੋਇਆ, ਸਿੰਗਲ ਕਲਰ ਯੂਜ਼ ਹੋਇਆ। ਮੂਰੀ ਦਾ ਵਰਕ ਆ ਜੀ, ਇਹ ਸਾਰਾ ਮੂਰੀ ਦਾ ਹੈਗਾ ਤੇ ਉਹ ਬਾਹਾਂ ਦਾ ਸੀਗਾ, ਦੂਜੀ ਮੂਰੀ ਆ ਸੀ। ਹਾਂਜੀ, ਨਾਲ ਹੀ ਆਪਾਂ ਤੁਹਾਨੂੰ ਪੱਲੇ ਦਾ ਵੀ ਦਿਖਾਉਂਦੇ ਆ, ਸਾਰਾ ਕਮੀਜ਼ ਦਾ ਵਰਕ ਵੀ ਕਿੱਦਾਂ ਹੋਇਆ ਗਾ। ਇਹ ਖਾਦੀ ਸਿਲਕ ਦੇ ਉੱਪਰ ਤਿਆਰ ਕੀਤਾ ਗਾ ਜੀ ਆਪਾਂ। ਆਜੋ ਜੀ ਦੇਖੋ, ਇਹ ਪੱਲੇ ਦਾ ਵਰਕ ਆ, ਇਹ ਵੀ ਬਹੁਤ ਸੋਹਣਾ ਤਿਆਰ ਹੋਇਆ ਗਾ। ਇਹ ਵਰਕ ਤੇ ਟਾਈਮ ਤਾਂ ਜ਼ਰੂਰ ਲੱਗਦਾ, ਪਰ ਸੋਹਣਾ ਹੋ ਜਾਂਦਾ ਵਰਕ ਇਹ ਵੀ। ਇਹ ਡਿਜ਼ਾਈਨ ਪੈਨਲ ਵਾਲਾ ਗਾ, ਉੱਪਰ ਤੋਂ ਨੀਚੇ ਤੱਕ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਪੱਲੇ ਦਾ ਸਾਰਾ, ਮੂਹਰੇ ਕਮੀਜ਼ ਦਾ, ਬਾਹਾਂ ਤੇ ਮੂਰੀਆਂ। ਲਓ ਜੀ, ਇੱਕ ਵਾਰ ਫੇਰ ਚੰਗੀ ਤਰ੍ਹਾਂ ਤੁਸੀਂ ਦੇਖ ਲਓ ਵਰਕ। ਤੁਸੀਂ ਵੀ ਕਿਸੇ ਵੀ ਕਲਰ ਤੇ, ਕਿਸੇ ਵੀ ਕੱਪੜੇ ਤੇ ਤਿਆਰ ਕਰਵਾਉਣਾ, ਕਰਵਾ ਸਕਦੇ ਹੋ ਜੀ। ਬਹੁਤ ਹੀ ਜੱਚ ਰਿਹਾ, ਬਹੁਤ ਹੀ ਸਫਾਈ ਨਾਲ ਵਰਕ ਹੋਇਆ ਗਾ। ਠੀਕ ਹੈ ਜੀ, ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਪੂਰੀ ਵੀਡੀਓ ਦੇਖਣ ਦੇ ਲਈ।